ਲੁਧਿਆਣਾ ਦੇ ਆਰਤੀ ਚੌਕ ਵਿੱਚ ਬੋਰੀ ਵਿੱਚ ਮਿਲੀ ਲਾਸ਼ ਦੇ ਮਾਮਲੇ ਨੂੰ ਪੁਲਿਸ ਨੇ 4 ਘੰਟਿਆਂ ਦੇ ਅੰਦਰ ਅੰਦਰ ਟਰੇਸ ਕਰ ਲਿਆ ਲੁਧਿਆਣਾ ਪੁਲਿਸ ਦੇ ਡੀਐਸਪੀ ਰੁਪਿੰਦਰ ਸਿੰਘ ਨੇ ਇੱਕ ਪ੍ਰੈਸ ਕਾਨਫਰੰਸ ਰਾਹੀਂ ਦੱਸਿਆ ਕਿ ਜਿਸ ਔਰਤ ਦੀ ਲਾਸ਼ ਬੋਰੀ ਵਿੱਚ ਮਿਲੀ ਸੀ ਉਸ ਦਾ ਕਤਲ ਉਦੇਸ ਔਰਿਆਂ ਨੇ ਕੀਤਾ ਸੀ ਕਤਲ ਦਾ ਕਾਰਨ ਪਰਿਵਾਰਕ ਤਕਲੀਫ ਸੀ ਇਸ ਬੰਦ ਵਿੱਚ ਪੁਲਿਸ ਨੇ 3 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ ਇਹ ਸੱਜਣ ਆਈ ਦੇ ਪਿੱਛੇ ਜੀ ਸਰ ਬਾਹਰ ਸਾਈਡ ਤੇ ਆਉਣਾ ਥੋੜਾ ਸਾਈਡ ਤੇ ਆ ਜੀ ਸਰ ਸੱਜੇ ਸਾਹਮਣੇ ਦੇਖੀ ਇਤਨਾ ਨਹੀਂ ਹੋ ਸਕਦਾ ਇਹ ਕੱਲ ਦਾ ਜਿਹੜਾ ਵਕੂਆ ਸੀਗਾ ਇੱਕ ਆਰਤੀ ਚੌਂਕ ਕੋਲੇ ਦੁਬਾਰਾ ਕਰਾਂ ਜੀ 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 ਕੱਲ ਦਾ ਵਕੂਆ ਸੀ ਆਰਤੀ ਚੌਂਕ ਦੇ ਕੋਲੇ ਜਿਹੜੇ ਇੱਕ ਬੂਰੀ ਦੇ ਵਿੱਚ ਲਾਸ਼ ਸਿੱਟ ਕੇ ਭਜ ਗਏ ਸੀ ਉਹ ਅਸੀਂ ਸਾਡੀ ਪੁਲਿਸ ਤੇ ਬੜੀ ਇੰਪੈਕਟ ਉਹਦੇ ਚ ਆਮ ਲੋਕਾਂ ਦਾ ਵੀ ਬੜਾ ਸਮਰਥਨ ਰਿਹਾ बड़े अलर्ट ਸੀਗੇ ਲੋਕ ਉਹਨਾਂ ਨੇ ਰਿਪੋਰਟ ਵੀ ਇਮੀਡੀਏਟਲੀ ਕਰਤੀ ਤੇ ਸਾਡੀ ਪੁਲਿਸ ਨੇ ਵੀ 4 ਘੰਟਿਆਂ ਦੀ ਉਹ ਟਰੇਸ ਕਰ ਲਿਆ ਇਹ ਲੜਕੀ ਦਾ ਨਾਮ ਹੈਗਾ 25 ਸਾਲ ਦੀ ਹੈ ਰੇਸ਼ਮਾ ਤੇ ਇਹਦੇ ਸੱਸ ਤੇ ਸਹਰਾ ਸਹਰਾ ਇਹਦਾ ਹੈਗਾ ਕ੍ਰਿਸ਼ਨ ਤੇ ਦਲਾਰੀ ਇਹਦੀ ਸੱਸ ਹੈ ਇਹਨਾਂ ਨੂੰ ਇਹਦੇ ਕਰੈਕਟਰ ਤੇ ਸ਼ੱਕ ਸੀਗਾ ਉਹ ਇੱਕ ਰਾਤ ਪਹਿਲਾਂ ਜਿਹੜਾ ਕਿ ਬਰਸੋਂ ਰਾਤ ਨੂੰ ਇਹ ਜਦੋਂ ਥੋੜਾ ਲੇਟ ਆਈ ਤੇ ਇਹਨੂੰ ਇਸ ਇਸ ਵਾਟ ਦੇ ਡੈਡ ਕੇਰ ਰੋਜ਼ ਲੇਟ ਆਂਦੀ ਸੀ ਇਸ ਕਰਕੇ ਇਹਨਾਂ ਨੇ ਫਿਰ ਉਹਨਾਂ 'ਚ ਆਪਸ ਝੜਕੋਈ ਤੇ ਸੱਸ ਨੇ ਬੜੀ ਤੇ ਸਹੁਰੇ ਨੇ ਦਾ ਗਲਾ ਦਬਾ ਕੇ ਇਹਨੂੰ ਮਾਰਤਾ ਸੀ ਤੇ ਅਗਲੇ ਦਿਨ ਸਵੇਰ ਫਿਰ ਇਹਨਾਂ ਨੇ ਇੱਕ ਪਿੰਡ ਦਾ ਸੀਗਾ ਅਜੇ ਇੱਕ ਮਾਲ ਬੰਦਾ ਉਹਨੂੰ ਮਾਰਨਿੰਗ 'ਚ ਇਹਨਾਂ ਨੇ ਬੁਲਾ ਲਿਆ ਮਾਰਨਿੰਗ 'ਚ ਬੁਲਾ ਕੇ ਉਹਨਾਂ ਨੇ ਮਾਰਨਿੰਗ ਬੁਲਾ ਕੇ ਉਹਨੂੰ ਕਹਿੰਦੇ ਕਿ ਆਂਬ ਦੀ ਇੱਕ ਇਹ ਬੋਰੀ ਐ ਸੀ ਛਿਟ ਕੇ ਆਣੀ ਹੈ ਸੋ ਉਹ ਪੋਰੀ ਸਟਨ ਦੇ ਬਹਾਨੇ ਫਿਰ ਇਹ ਲੈ ਕੇ ਜਾ ਰਹੇ ਸੀ ਕਿ ਉਧਰ ਪੁਲਿਸ ਦਾ ਨਾਕਾ ਦੇਖ ਕੇ ਇਹ ਉੱਥੇ ਪਾਸੇ ਨਹੀਂ ਮੁੜ ਪਏ ਤੇ ਬੈਲੌਂਗ ਕਰਦੇ ਆ ਇਹ ਆਪਣਾ ਸੁਨੀਲ ਤੋਂ ਬਾਅਦਿਆ ਤੇ ਬਾਕੀ ਸਾਡੀ ਫੋਰਸ ਨੇ ਐਡੀਸੀ ਪੀਜ਼ਾ ਉਮੀਦ ਦੇ ਨਾਲ ਪੀਐਸ ਪੀਜ਼ਾ ਤੇ ਫੋਰਸ ਨੇ ਬਾਕੀ ਨੇ ਬੜਾ ਉਸਤਾਦੀ ਨਾਲ ਕੰਮ ਕੀਤਾ ਤੇ ਇਹ 4 ਘੰਟਿਆਂ ਜੀ ਅਸੀਂ ਟ੍ਰੇਸ ਕਰ ਲਿਆ ਤੇ ਸਾਡੇ ਤਿੰਨੇ ਜਿਹੜੇ ਮਲਜ਼ਮ ਹੈਗੇ ਗ੍ਰਿਫਤਾਰ ਹਨ ਪਤੀ ਇਹਦਾ ਲਖਨਊ ਰਹਿੰਦਾ। ਮਮੀ ਇਹਦਾ ਲਖਨਊ ਰਹਿੰਦਾ। ਇਹ ਵੀ ਪਹਿਲਾਂ ਰਹਿੰਦੀ ਸੀ ਪਰ ਇਹ ਉਹਨਾਂ ਦਾ ਆਪਸ ਥੋੜਾ ਚੱਲਦਾ ਰਹਿੰਦਾ ਸੀਗਾ। ਇਹਦੇ ਪਤੀ ਦਾ ਨਾਮ ਹੈਗਾ ਅਰਵਿੰਦ। ਅਰਵਿੰਦ, ਅਰਵਿੰਦ। ਇਹ ਆਪਣਾ ਮਕਾਨ ਹੈ ਇੱਕ ਬੇਟੀ ਵੀ ਇੱਥੇ ਰਹਿੰਦੀ ਅਰਵਿੰਦ। ਇੱਕ ਬੇਟੀ ਹੈਗੀ। ਇਹਨਾਂ ਦਾ ਆਪਣਾ ਮਕਾਨ ਨੇ ਕਿਰਾਏ ਤੇ। ਇਹ ਕਿਰਾਏ ਤੇ ਹੈ। ਵੈਰੀਫਿਕੇਸ਼ਨ ਕਰਾਇਆ ਨਹੀਂ। ਵੈਰੀਫਿਕੇਸ਼ਨ ਚੈੱਕ ਕਰ ਰਹੇ। ਮੈਗਾ ਹੋਈ ਹੋਈ ਹੈ। ਮਰਡਰ ਕੀਤਾ ਕਿਹੜੀ ਵਜ੍ਹਾ ਤੇ? ਕੋਈ ਕਰ ਉਸ ਤੇ ਬੰਦ ਹੀ ਨਹੀਂ ਸੀ ਕਰੈਕਟਰ ਤੇ ਸ਼ੱਕ ਕਰਦੇ ਸੀ ਉਹਦੇ ਤੇ ਮਹਾਰਾਜਨਗਰ ਕਰੇ ਕਰੇ ਹੀ ਦੇਦੋ ਮਹਾਰਾਜਨਗਰ ਸਰ ਅਜੇ ਨੂੰ ਇਹਨਾਂ ਨੇ ਕੋਈ ਮਤਲਬ ਰਾਹ ਚ ਦਿੱਤਾ ਸੀਗਾ ਜਾਂ ਕੀ ਕੋਈ ਨਾਲ ਨਾਲ ਤੇ ਉਹਨੂੰ ਪਤਾ ਹੀ ਨਹੀਂ ਸੀਗਾ ਕਿਨੂੰ ਅਜੇ ਨੂੰ ਅਜੇ ਇਹਨੂੰ ਉਹ ਤਾਂ ਇਹੀ ਕਹਿ ਰਿਹਾ ਕਿ ਮੈਨੂੰ ਪਤਾ ਨਹੀਂ ਸੀ ਆਮ ਆਮਬ ਦਾ ਤੇ ਚਹਿਗੇ ਵਿੱਚ ਆ ਰਿਹਾ ਸੀਗਾ ਤੇ ਉਹਨੂੰ ਉਸ ਹਾਵ ਨਾਲ ਉਹ ਤਾਂ ਹੀ ਉਹਨੂੰ ਕਹਿ ਰਹੇ ਸੀ ਕਿ ਸਬਜ਼ੀ ਮੰਡੀ ਵੱਲ ਲੈ ਕੇ ਜਾਣਾ ਸਬਜ਼ੀ ਮੰਡੀ ਦੇ ਚੱਕਰ ਤੇ ਅਜੇ ਇੱਥੇ ਪੁਲਿਸ ਨੂੰ ਦੇਖ ਕੇ ਉਹ ਡਰ ਕੇ ਬੜੇ ਹਾਂ ਸਾਡੇ ਲਈ ਉਹ ਵੀ ਮੁਲਜ਼ਮ ਹੈ ਪਰ ਮੈਂ ਤਾਂ ਨਹੀਂ ਦੱਸ ਰਿਹਾ ਕਿ ਉਹ ਜਿਹੜਾ ਉਹ ਕਹਿੰਦਾ ਸੀ ਮੈਨੂੰ ਪਤਾ ਨਹੀਂ ਹੈ ਕਿੰਨੇ ਦਿਨ ਹੈ ਸਾਡਾ ਲੱਗਦਾ ਹੈ ਕਿ ਜਿੱਦਾਂ ਪਹਿਲਾਂ ਡਰਮ ਚ ਲਾਫ ਤੁਸੀਂ ਜੀ ਬਰਵਾਤੀ ਕਿ ਹੁਣ ਇੱਕ ਇਦਾਂ ਦੀ ਬਵਾਦਤ ਹੋ ਗਈ ਹੈ ਜਿੱਦਾਂ ਹੁਣ ਗਾਇਕ ਤੇ ਰਹਿੰਦੇ ਨੇ ਕਿਵੇਂ ਜਾਂਦੇ ਨੇ ਤੇ ਲੱਗਦਾ ਵੱਡੀਆਂ ਬਵਾਦਤਾਂ ਨੂੰ ਅੰਜਾਮ ਦੇਖਦੇ ਨੇ ਵੈਰੀਫਿਕੇਸ਼ਨ ਜ਼ਰੂਰੀ ਹੈ ਵੈਰੀਫਿਕੇਸ਼ਨ ਤਾਂ ਜ਼ਰੂਰੀ ਹੈ ਹੀ ਇਹ ਤਾਂ ਸਾਰਿਆਂ ਨੂੰ ਅਸੀਂ ਇਹਨਾਂ ਜਿਹੜੇ 락 ਕਰ ਵੀ ਰੱਖਦੇ ਹਾਂ ਸਾਰਿਆਂ ਨੂੰ ਅਸੀਂ ਅਪੀਲ ਕਰਦੇ ਆਂ ਕਿ ਇਹਨਾਂ ਨੂੰ ਇਸਤਿਹਾਰ ਦੇਣਾ ਚਾਹੀਦਾ ਹੈ ਮੁਹਿੰ ਸਾਡੀ ਚੱਲਦੀ ਰਹਿੰਦੀ ਹੈ ਜੀ ਇਸ ਮਾਰਕੀ। ਥੈਂਕ ਯੂ। ਸਰ ਜੀ ਅੰਦਰ ਆਵੋ ਜੀ। ਨਾਸਲੇ ਕਿ ਮੈਂ ਤੁਹਾਨੂੰ ਦਗਾ। ਅਣੀ। ਅਣੀ।